ਕਿਉਂ ਹੁੰਦੀ ਹੈ ਵੀ ਬਚਪਨ ਤੋਂ ਹੀ, ਛੋਟੀ ਉਮਰ ਤੋਂ ਹੀ ਕਿਉਂ ਸ਼ੂਗਰ ਸ਼ੁਰੂ ਹੋ ਜਾਂਦੀ ਹੈ?
ਮੈਡਮ, ਮੈਂ ਤੁਹਾਨੂੰ ਦੱਸਦਾ, ਐਕਚੁਅਲੀ ਇਹ ਹੁਣੀ ਸ਼ੁਰੂ ਹੋਇਆ। ਅਸਲ 'ਚ ਤਾਂ 1999, ਮਤਲਬ 98 97 ਤੋਂ ਬਾਅਦ ਇਹ ਕੰਮ ਸ਼ੁਰੂ ਹੋ ਗਿਆ ਸੀ ਜ਼ਿਆਦਾ। ਉਦੋਂ ਤੱਕ ਸਾਡੇ ਚਿਪਸ ਵਗੈਰਾ ਆ ਗਏ ਸੀਗੇ ਬੱਚਿਆਂ ਨੂੰ ਖਾਣ ਲਈ।
ਬਰਗਰ, ਪੀਜ਼ੇ ਆ ਗਏ ਸੀ।
ਸਾਨੂੰ ਕੀ ਮਿਲਦਾ ਸੀ, ਜੇ ਸਕੂਲ ਦੇ ਵਿੱਚੋਂ ਛੁੱਟੀ ਹੁੰਦੀ ਦੁਪਹਿਰੇ ਦੁਪਹਿਰੇ, ਵੱਧ ਤੋਂ ਵੱਧ ਟਮਾਟਰ ਵਾਲਾ ਖੜਾ ਹੁੰਦਾ ਸੀ, ਟਮਾਟਰ ਕੱਟ ਕੇ ਪਲੇਟ 'ਚ ਪੰਜੀ ਦੀ ਦਸੀ ਦੀ ਪਲੇਟ ਉਹ ਲੈਣੀ। ਅਸੀਂ ਤਾਂ ਅੱਗੇ ਜੇ ਕੋਲਡ ਡਰਿੰਕ ਵੀ ਪੀਂਦੇ ਸੀ ਤਾਂ ਅਸੀਂ ਬੱਤਾ ਬੱਤਾ ਪੀਂਦੇ ਹੁੰਦੇ ਸੀ, ਗੋਲੀ ਵਾਲਾ, ਬੰਟੇ ਵਾਲਾ, ਹੈਨਾ। ਉਹਦੇ 'ਚ ਵੀ ਉਹ ਵੀ ਆਪਣੇ ਅੱਛੀਆਂ ਕੰਪਨੀਆਂ ਦਾ ਬਣਦਾ ਸੀਗਾ, ਉਹ 'ਚ ਵੀ ਗੈਸਟ੍ਰਿਕ ਪ੍ਰੋਬਲਮ ਨੂੰ ਠੀਕ ਕਰਨ ਦੀਆਂ ਚੀਜ਼ਾਂ ਸੀ। ਹੁਣ ਦੇ ਜਿਹੜੇ ਬੱਚੇ ਆ, ਉਹਨਾਂ ਦੀ ਡਾਈਟ ਖਰਾਬ ਹੋ ਗਈ। ਫਿਰ ਜਿਹੜੇ ਬੱਚਿਆਂ ਨੂੰ ਜਨਮ ਦੇ ਰਹੀ ਆ ਮਾਂ, ਉਹਦੀ ਵੀ ਖਰਾਬ ਹੋਈ ਪਈ ਆ ਡਾਈਟ। ਉਹਨੂੰ ਪਹਿਲਾਂ ਕੀ ਹੁੰਦਾ ਸੀ, ਮਾਂ ਬੱਚਾ ਗਰਭ ਚ ਆਇਆ ਨਹੀਂ, ਲੇਡੀ ਜਦੋਂ ਪ੍ਰੈਗਨੈਂਟ ਹੋਣਾ ਤੇ ਉਹਨੂੰ ਪਹਿਲਾਂ ਹੀ 3 ਮਹੀਨੇ 4 ਮਹੀਨੇ ਪਹਿਲਾਂ ਹੀ ਪੇਕੇ ਭੇਜ ਦਿੰਦੇ ਸੀਗੇ। ਉੱਥੇ ਉਹ ਬੱਚੇ ਦੀ ਨਾਨੀ ਜਿਹੜੀ ਸੀ, ਉਹ ਕਿੰਨਾ ਵਧੀਆ ਉਹਨੂੰ ਬਣਾ ਕੇ ਖਿਲਾਣਾ ਪਿਲਾਣਾ।